ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਬਾਹਮਣ ਵਾਲੇ ਤੋਂ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਬਣ ਵਹਿੜ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਆਪਣੇ Anmol Dairy Farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਵਧੀਆ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਤੇਜਪਾਲ ਸ਼ਰਮਾ ਜੀ।
ਠੀਕ ਆ, ਤੇਜਪਾਲ ਸ਼ਰਮਾ। ਠੀਕ ਆ, ਤੇ ਬਾਈ ਇਹ ਵੈੜ ਘਰ ਦੀ ਆ ਆਪਣੇ?
ਹਾਂਜੀ, ਘਰ ਦੀ ਹੈ।
ਕਿੰਨਵਾਂ ਸੂਆ ਸੂਣਾ ਬਾਈ?
ਦੂਜਾ ਸੂਆ ਸੂਣਾ ਜੀ।
ਠੀਕ ਆ, ਦੂਜਾ ਸੂਆ ਸੂਣਾ। ਕਿੰਨੇ ਦਿਨ ਲੈ ਜੂ ਬਾਈ ਲਗਭਗ?
ਇਹ 28 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ, 28 ਤਰੀਕ ਨੂੰ, ਅੱਜ 24 ਤਰੀਕ ਹੋ ਗਈ।
24 ਹੋ ਗਈ ਆ, 4।
ਠੀਕ ਆ, 4 ਕੁ ਦਿਨ ਪਏ ਆ ਲਗਭਗ। ਤੇ ਦੁੱਧ ਬਾਈ ਕੀ ਅਨੁਮਾਨ ਆ ਵੀ ਪਹਿਲੇ ਸੂਏ ਕਿੰਨਾ ਕੁ ਪਾਇਆ ਤੇ ਐਤਕੀ ਦਾ?
ਦੁੱਧ ਪਹਿਲੇ ਸੂਏ ਨੇ 22 ਕਿਲੋ ਦੁੱਧ ਦਿੱਤਾ। ਆਪਣੇ ਕੋਲ ਬਾਣੀ ਡੇਅਰੀ ਹੈ। ਕੰਡੇ ਤੇ ਜੋਖਿਆ ਹੋਇਆ ਆਪਣਾ ਤਾਂ ਕਈ ਅੰਦਾਜ਼ੇ ਨਾਲ ਕਹਿ ਦਿੰਦੇ, ਪਰ ਆਪਣਾ ਜੋ ਆਪਾਂ ਜੋਖਦੇ ਰਹੇ ਹਾਂ ਦੋਵੇਂ ਟਾਈਮ ਹੀ।
ਠੀਕ ਆ ਬਾਈ।
ਹਾਂਜੀ।
ਤੇ ਐਤਕੀ ਦਾ ਕੀ ਅਨੁਮਾਨ?
ਐਤਕੀ 25-26 ਕਿਲੋ ਦੁੱਧ ਇਹਨੂੰ ਦੇਣਾ ਚਾਹੀਦਾ ਕਿਉਂਕਿ ਸੇਵਾ ਬਹੁਤ ਹੋਈ ਹੈ ਜੀ।
ਠੀਕ ਆ, 25-26 ਕਿਲੋ ਪਾ ਦੂ।
ਹਾਂ, ਆਪਣਾ ਚੱਕੀ ਘਰ ਦੀ ਆ, ਦਾਣਾ ਦੂਣਾ ਬਹੁਤ ਪੈਂਦਾ ਰਿਹਾ, ਟ੍ਰਾਂਜੈਕਸ਼ਨ ਫੀਡ ਵੀ ਪਾਤੀ ਇਹਨੂੰ।
ਲਓ ਵੀ ਫੀਡ ਵੀ ਪਾਈ ਹੈ ਤੇ
ਕੋਈ ਕਸਰ ਨਹੀਂ ਛੱਡੀ ਗਈ। ਆਪਾਂ ਖਰਚ ਵੇਚਣੀ ਆ, ਅਗਲਾ ਖਰਚਾ ਨਹੀਂ ਕਰਦਾ ਕੋਈ।
ਠੀਕ ਆ।
ਪਰ ਆਪਾਂ ਨਹੀਂ ਉਹ ਕੰਮ ਕੀਤਾ।
ਠੀਕ ਆ। ਲਓ ਵੀ ਬਾਈਆਂ ਦਾ ਸੇਵਾ ਸੰਭਾਲ ਚੰਗੀ ਹੋਈ ਆ। ਬਾਕੀ ਦੋਸਤੋ ਸੋਹਣੇ ਜਾਨਵਰ ਆ ਬਾਈ ਦੇ ਘਰੇ, ਅੱਗੇ ਵੀ ਆਪਾਂ ਵੀਡੀਓ ਕਵਰ ਕੀਤੀਆਂ, ਚੰਗੇ ਜਾਨਵਰ ਹੀ ਹੁੰਦੇ ਆ। ਤੇ ਇਹ ਵੀ ਦੋਸਤੋ ਵੈੜ ਬਹੁਤ ਚੰਗੀ ਆ, ਸਾਫ ਸੁਥਰੀ ਆ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਤੇ ਥਣ ਹਵਾਨੇ ਦੀ ਦੋਸਤੋ ਜੇ ਗੱਲ ਕਰੀਏ, ਬਹੁਤ ਹੀ ਜ਼ਿਆਦਾ ਸਾਫ ਸੁਥਰੀ ਆ, ਹੱਥੀ ਚਵਾਈ ਵਾਲਾ ਥਣ ਲੱਗਿਆ, ਬਿਲਕੁਲ ਸਾਫ ਸੁਥਰੀ ਵੈੜ ਆ ਦੋਸਤੋ।
ਬਹੁਤ ਸੀਲ ਸੂਲ ਬਹੁਤ ਠੰਡੀ ਸੀਲ।
ਸੀਲ ਸਾਊ ਦੀ ਗੱਲ ਕਰੀਏ, ਕਰਮ ਵਾਲੀ ਸੀਲ ਸਾਊ ਬਹੁਤ ਆ, ਵੇਖ ਸਕਦੇ ਆ। ਅਗਲੇ ਨਾਲ ਅਗਲਾ ਥਣ ਸੇਮ ਆ ਤੇ ਮਗਰਲੇ ਨਾਲ ਮਗਰਲਾ।
ਥੋੜੀ ਜਿਹੀ ਕੱਚੀ ਹੈ, ਤਾਂ ਬਹੁਤ ਜ਼ਿਆਦਾ ਲਾਊਗੀ, ਤਿਆਰ ਬਹੁਤ ਹੋਊਗੀ।
ਬਾਕੀ ਦੋਸਤੋ ਜੇ ਗੱਲ ਕਰੀਏ ਨਾ, ਬਾਹਲੀ ਕੋਈ ਤਿਆਰੀ ਨਹੀਂ ਬਣਾਈਗੀ, ਤੁਹਾਨੂੰ ਥਣਾਂ ਤੋਂ ਹੀ ਜੱਜਮੈਂਟ ਹੋ ਜਾਣੀ ਹੈ। ਹਜੇ ਥਣਾਂ ਦੇ ਵਿੱਚ ਨਾ ਵਲ ਪਏ ਆ, ਹਜੇ ਥਣਾਂ ਚੋਂ ਵਲ ਨਹੀਂ ਗਏ ਨੇ ਕੱਢੇ। ਤੇ ਹਵਾਨੇ 'ਚ ਜੇ ਮਗਰਲੇ ਪਾਸੋਂ ਤੁਹਾਨੂੰ ਢਿੱਲ ਵਿਖਾਈਏ, ਹਵਾਨੇ 'ਚ ਮਗਰਲੇ ਪਾਸੇ ਵੀ ਢਿੱਲ ਹਜੇ ਕਾਫੀ ਪਈ ਆ। ਬਾਕੀ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ। ਫਿਟਿੰਗ ਵਾਲਾ ਹਵਾਨਾ ਸੋਹਣਾ, ਇਹ ਨਹੀਂ ਗੱਲ ਵੀ ਕੋਈ ਟੁੱਟਮਾ ਹੋਊਗਾ ਜਾਂ ਕੋਈ ਫੋੜ ਛਾਂਗ ਹੋਊ, ਬਿਲਕੁਲ ਸਾਫ ਸੁਥਰੇ ਹੀ ਆ ਥਣ, ਕੋਈ ਫੋੜ ਛਾਂਗ ਹੈ ਨਹੀਂ ਗੀ। ਫਿਕਸ ਹਵਾਨਾ ਖੁੱਚਾਂ ਤੋਂ ਉੱਪਰ, ਵੇਲ ਵੂਲ ਦੀ ਚੰਗੀ ਆ, ਕੱਦ ਕਾਠ ਸੋਹਣਾ। ਬਾਕੀ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਲੈ ਚਲੋ ਬਾਈ, ਵੇਖ ਸਕਦੇ ਆ। ਰਾਜੀ ਪਲੀ ਵਾਕਈ ਦੋਸਤੋ ਬਾਈ ਦੀ ਗੱਲ ਸਹੀ ਆ, ਚੰਗੀ ਆ, ਸੇਵਾ ਸੰਭਾਲ ਸੋਹਣੀ ਹੋਈ ਆ। ਤੇ ਬਾਈ ਰੇਟ ਦੀ ਗੱਲ ਕਰ ਦਈਏ ਤਾਂ ਰੇਟ ਕੀ ਕਰ ਦਿਆਂਗੇ?
ਰੇਟ ਬਈ ਜੇ ਤਾਂ ਕੋਈ ਵਪਾਰੀ ਹੁੰਦਾ ਤਕੜਾ ਤਾਂ ਉਹਨੇ ਤਾਂ ਲੱਖ ਰੁਪਏ ਤੋਂ ਉੱਤੇ ਕਰਨਾ ਸੀ। ਆਪਣਾ ਬਿਲਕੁਲ ਜਾਇਜ਼ ਮੁੱਲ ਹੈ, ਪਹਿਲੇ ਦੂਜੇ ਫੋਨ ਤੇ ਸੌਦਾ ਹੋ ਜਾਊਗਾ। 85,000 ਰੁਪਏ, ਇਹਦੇ ਚ 100 ਰੁਪਏ ਛੋੜ ਕਰ ਦਿਆਂਗੇ।
ਠੀਕ ਹੈ। ਲਓ ਜੀ, 85,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਦੁੱਧ ਤੁਸੀਂ ਬਾਹਲਾ ਨਹੀਂ ਤਾਂ ਬਾਈਆਂ ਦਾ ਪਹਿਲੇ ਸੂਏ ਨੇ 22 ਲੀਟਰ ਦੇ ਲਗਭਗ ਕੱਢਿਆ। 22 ਲੀਟਰ ਦਾ ਤੁਸੀਂ IT judgement ਲਾਇਓ ਜੇ, ਕਿਉਂਕਿ ਬਾਈਆਂ ਦਾ ਹੋ ਸਕਦਾ 26 ਲੀਟਰ ਹੀ ਪਾ ਦੇ ਦੁੱਧ। ਬਾਕੀ ਸੇਵਾ ਸੰਭਾਲ ਤੇ ਨਿਰਭਰ ਹੁੰਦਾ, ਜਿਹੜਾ ਵੀਰ ਸੇਵਾ ਵਾਲਾ ਜਾਂਦਾ, ਹੋ ਸਕਦਾ 26 ਤੋਂ ਵੀ 27 ਕਢਾ ਲੇ। ਤੇ ਹਵਾਨਾ ਦੋਸਤੋ ਸੋਹਣਾ, ਮਗਰਲੇ ਪਾਸੇ ਨੂੰ ਵੇਖੋਗੇ ਹਵਾਨਾ ਦੋਸਤੋ, ਮਗਰਲੇ ਪਾਸੇ ਨੂੰ ਵੀ ਤੁਹਾਨੂੰ ਸੋਹਣਾ ਦਿਸੂਗਾ। ਤੇ ਬਾਕੀ ਥਣਾਂ ਦਾ ਸਾਈਜ਼ ਦੁਬਾਰੇ ਤੁਹਾਨੂੰ ਫੇਰ ਵਿਖਾ ਦਿੰਨੇ ਆ, ਬਹੁਤ ਹੀ ਜ਼ਿਆਦਾ ਸੋਹਣਾ, ਜਿੰਨਾ ਵੀ ਕਹਿ ਦਈਏ। ਹੱਥੀਂ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ। ਸੀਲ ਸਾਊ ਦੀ ਗੱਲ ਕਰੀਏ ਦੋਸਤੋ, ਸੀਲ ਸਾਊ ਬਹੁਤ ਆ।
ਬਹੁਤ ਸੀਲ ਆ।
ਇਹ ਨਹੀਂ ਗੱਲ ਵੀ ਥਣ ਛੋਟਾ ਹੋਊਗਾ, ਪੂਰਾ ਹੱਥੀਂ ਚਵਾਈ ਵਾਲਾ ਥਣ।
ਅਜੇ ਤਾਂ ਤਿਆਰੀ ਬਹੁਤ ਕਰਨੀ ਇਹਨੇ।
ਠੀਕ ਆ।
ਬਹੁਤ ਤਿਆਰੀ ਕਰਨੀ।
ਲਓ ਵੀ, ਵਾਕਈ ਢਿੱਲਾ ਪਿਆ ਹਜੇ ਆ, ਤਿਆਰੀ ਸੋਹਣੀ ਬਣਾ ਜਾਣੀ ਆ ਜਿਹੜੇ ਵੀਰ ਦੇ ਪਸੰਦ ਹੋਵੇ।
ਅਜੇ ਤਾਂ ਰਬੜ ਨੂੰ ਵਾਧਾ ਹਵਾਨਾ।
ਲਓ ਬਈ,
ਆਹ ਵੇਖ ਲਓ ਤਿਆਰੀ ਇਹਨੇ ਘੱਟੋ ਘੱਟ ਵੀ ਹੋ ਸਕਦਾ 28-30 ਲੀਟਰ ਦੁੱਧ ਪਾ ਦੇ ਤਾਂ ਪਾ ਦੇ ਇਹ ਸੇਵਾ ਨਾਲ।
ਠੀਕ। ਲਓ ਵੀ, ਬਾਈਆਂ ਦਾ ਦੁੱਧ ਸੇਵਾ ਤੇ ਨਿਰਭਰ ਆ, ਜਿਹੜਾ ਵੀਰ ਸੇਵਾ ਸੰਭਾਲ ਵਾਲਾ ਜਾਂਦਾ ਕਿੰਨਾ ਵੀ ਕਢਾ ਸਕਦਾ ਇਹਦੇ ਥੱਲੋਂ। ਤੇ ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਕਰ ਲੈਣੀ ਆ ਆਪਦੀ। ਪਿੰਡ ਬਾਹਮਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰਾ ਨੰਬਰ ਹੈਗਾ 9781511307। ਤੇ ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।